ਸੁਪਨਿਆਂ ਦਾ ਵਣਜਾਰਾ ਨਿੱਤ ਲੋਕਾਂ ਦੇ ਪੂਰੇ ਕਰਦਾ, ਨਿੱਤ ਲੋਕਾਂ ਦੇ ਪੂਰੇ ਕਰਦਾ, ਆਪਣੇ ਸੁਪਨੇ ਮਾਰਨ ਵਾਲਾ। ਲੇਬਰ ਚੌਂਕ 'ਚ ਰੋਜ਼ ਹੈ ਵਿਕਦਾ, ਲੇਬਰ ਚੌਂਕ 'ਚ ਰੋਜ਼ ਹੈ ਵਿਕਦਾ, ਸੁਪਨਿਆਂ ਦਾ ਇੱਕ ਵਣਜਾਰਾ। ਕੱਚੇ ਘਰ ਤੋਂ ਤੁਰ ਪੈਂਦਾ ਹੈ, ਕੱਚੇ ਘਰ ਤੋਂ ਤੁਰ ਪੈਂਦਾ ਹੈ, ਪੱਕੇ ਮਹਿਲ ਬਣਾਉਣ ਲਈ। ਨਿੱਤ ਲੋਕਾਂ ਦੇ ਲੈਂਟਰ ਪਾਉਂਦਾ, ਨਿੱਤ ਲੋਕਾਂ ਦੇ ਲੈਂਟਰ ਪਾਉਂਦਾ, ਆਪਣਾ ਉਸਦਾ ਕੱਚਾ ਢਾਰਾ। ਲੇਬਰ ਚੌਂਕ 'ਚ ਰੋਜ਼ ਹੈ ਵਿਕਦਾ, ਸੁਪਨਿਆਂ ਦਾ ਇੱਕ ਵਣਜਾਰਾ। ਨਿੱਤ ਟੁੱਟਦੇ ਨੇ ਸੁਪਨੇ ਉਸਦੇ, ਨਿੱਤ ਟੁੱਟਦੇ ਨੇ ਸੁਪਨੇ ਉਸਦੇ, ਤੰਗੀ ਭਰਿਆ ਜੀਵਨ ਸਾਰਾ। ਵਿੱਚ ਮਝਧਾਰ ਦੇ ਉਸਦੀ ਜ਼ਿੰਦਗੀ, ਵਿੱਚ ਮਝਧਾਰ ਦੇ ਉਸਦੀ ਜ਼ਿੰਦਗੀ, ਨਹੀਂਓਂ ਦਿਸਦਾ ਪਾਰ ਉਤਾਰਾ। ਲੇਬਰ ਚੌਂਕ 'ਚ ਰੋਜ਼ ਹੈ ਵਿਕਦਾ, ਸੁਪਨਿਆਂ ਦਾ ਇੱਕ ਵਣਜਾਰਾ। ਪੂੰਜੀਵਾਦੀ ਨਿੱਤ ਲੁੱਟਦੇ ਨੇ, ਪੂੰਜੀਵਾਦੀ ਨਿੱਤ ਲੁੱਟਦੇ ਨੇ, ਲਾ ਕੇ ਉਸਨੂੰ ਝੂਠਾ ਲਾਰਾ। ਪੂੰਜੀਵਾਦੀ ਨਿੱਤ ਲੁੱਟਦੇ ਨੇ, ਲਾ ਕੇ ਉਸਨੂੰ ਝੂਠਾ ਲਾਰਾ। ਸੁਰਿੰਦਰ ਕਿਸੇ ਨਾ ਦੇਖਿਆ, ਸੁਰਿੰਦਰ ਕਿਸੇ ਨਾ ਦੇਖਿਆ, ਉਸਦੀ ਅੱਖ ਦਾ ਪਾਣੀ ਖਾਰਾ। ਲੇਬਰ ਚੌਂਕ 'ਚ ਰੋਜ਼ ਹੈ ਵਿਕਦਾ, ਸੁਪਨਿਆਂ ਦਾ ਇੱਕ ਵਣਜਾਰਾ, ਸੁਪਨਿਆਂ ਦਾ ਇੱਕ ਵਣਜਾਰਾ।